15 ਲੱਖ ਤੋਂ ਵੱਧ ਦੀ ਅਨੁਮਾਨ ਕੀਮਤ ਦੇ ਨਾਲ ਆਧੁਨਿਕ ਕਲਾਸਰੂਮ ਬਣੇ। 11 ਲੱਖ ਰੁਪਏ ਦੇ ਨਾਲ ਤੁਹਾਡੀ ਆਧੁਨਿਕ ਸਾਇੰਸ ਲੈਬ ਬਣੀ ਹੈ। ਇਸੇ ਤਰ੍ਹਾਂ ਲਗਭਗ ਹਰ ਸਕੂਲ ਦੀ ਚਾਰ ਦੀਵਾਰੀ, ਜੋ ਆਪਣੀ ਸਰਕਾਰ ਦੇ ਵਿੱਚ ਪਿਛਲੀਆਂ ਸਰਕਾਰਾਂ ਵੇਲੇ ਨਹੀਂ ਬਣੀ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਸਕੂਲਾਂ ਦੀਆਂ ਚਾਰ ਦੀਵਾਰੀਆਂ ਕਰਾਈਆਂ। 1700 ਸਕੂਲਾਂ ਦੇ ਵਿੱਚ ਵਾਈਫਾਈ ਦੀ ਸੁਵਿਧਾ ਬੱਚਿਆਂ ਨੂੰ ਤੇ ਸਟਾਫ ਨੂੰ ਦਿੱਤੀ ਗਈ। 12,700 ਕੱਚੇ ਅਧਿਆਪਕਾਂ ਨੂੰ ਪੱਕਾ ਕਰਨਾ, ਉਹਨਾਂ ਦੀਆਂ ਤਨਖਾਹਾਂ 'ਚ 3 ਤੋਂ 4 ਗੁਣਾ ਵਾਧਾ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕੀਤਾ ਗਿਆ। 20,000 ਤੋਂ ਵੱਧ ਅਧਿਆਪਕਾਂ ਦੀ ਭਰਤੀ ਤੁਹਾਡੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਈ। ਹਜ਼ਾਰਾਂ ਨਵੇਂ ਕਲਾਸਰੂਮ, ਹਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਿਕਿਉਰਿਟੀ ਅਤੇ ਕੈਂਪਸ ਮੈਨੇਜਰ ਆਮ ਆਦਮੀ ਪਾਰਟੀ ਵੱਲੋਂ ਭਰਤੀ ਕੀਤੇ ਗਏ। ਲਗਭਗ 9000 ਚੌਕੀਦਾਰ ਤੇ ਸਫਾਈ ਸੇਵਕ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਕੂਲਾਂ ਲਈ ਰੱਖੇ ਗਏ। ਬੋਰਡ ਪ੍ਰੀਖਿਆਵਾਂ ਲਈ ਬਿਹਤਰ ਨਤੀਜੇ ਆ ਪਿਛਲੇ 3 ਸਾਲਾਂ ਦੇ ਵਿੱਚ ਸਕੂਲਾਂ ਦੇ ਰਹੇ। ਸਰਕਾਰੀ ਸਕੂਲਾਂ ਦੇ 189 ਬੱਚਿਆਂ ਨੇ ਜੀ ਮੈਨਿਸ ਦੀ ਪ੍ਰੀਖਿਆ ਪਾਸ ਕੀਤੀ। ਸਕੂਲ ਆਫ ਐਮੀਨੈਂਸ ਮਾਡਲ, ਜੋ ਆਪਣੇ ਹਲਕੇ ਦੇ ਵਿੱਚ ਵੀ ਰਾਮਨਗਰ ਪਿੰਡ ਦੇ ਵਿੱਚ ਬਣਾਇਆ ਗਿਆ, ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦਾ ਉਦਘਾਟਨ ਕਰਕੇ ਉਹਨੂੰ ਸ਼ੁਰੂ ਕਰ ਦਿੱਤਾ ਤੇ ਵੱਡੇ ਪੱਧਰ ਤੇ ਅਜੇ ਹੋਰ ਵੀ ਕੰਮ ਉੱਥੇ ਜਾਰੀ ਨੇ, ਜੋ ਕਿ ਮੋਹਾਲੀ, ਅੰਮ੍ਰਿਤਸਰ, ਲੁਧਿਆਣਾ ਦੇ ਵੱਡੇ ਸ਼ਹਿਰਾਂ ਦੇ ਵਿੱਚ ਸਰਕਾਰੀ ਸਕੂਲ ਸਿੱਖਿਆ ਨਿਵੇਕਲੀ ਪਛਾਣ ਬਣ ਚੁੱਕਿਆ ਹੈ। ਇਹਨਾਂ ਸਕੂਲਾਂ ਦੀ ਸ਼ਾਨਦਾਰ ਯੂਨੀਫਾਰਮ, ਆਧੁਨਿਕ ਬੱਸ ਸੇਵਾਵਾਂ, ਕੋਚਿੰਗ ਅਤੇ ਕੈਰੀਅਰ ਗਾਈਡੈਂਸ ਮਿਲ ਰਹੀ ਹੈ। ਸਤਿਕਾਰਯੋਗ ਸਾਥੀਓ, 150 ਤੋਂ ਜ਼ਿਆਦਾ ਸਕੂਲਾਂ ਦੇ ਵਿੱਚ ਬੱਸ ਸੇਵਾਵਾਂ ਸ਼ੁਰੂ ਹੋ ਚੁੱਕੀਆਂ ਹਨ, ਜਿਸ ਦੇ ਵਿੱਚ 10,000 ਤੋਂ ਵੱਧ ਸਾਡੀਆਂ ਬੱਚੀਆਂ, ਖਾਸ ਕਰਕੇ ਧੀਆਂ ਨੂੰ ਫਾਇਦਾ ਮਿਲ ਰਿਹਾ। ਸਕੂਲ ਤੋਂ ਦੂਰ ਹੋਣ ਕਾਰਨ ਬਹੁਤ ਸਾਰੀਆਂ ਸਾਡੀਆਂ ਬੱਚੀਆਂ ਪੜ੍ਹਾਈ ਤੋਂ ਵਾਂਝੀਆਂ ਰਹਿ ਜਾਂਦੀਆਂ ਸਨ, ਮਜਬੂਰਨ ਉਹ ਪੜ੍ਹਾਈ ਛੱਡ ਆਪਦੇ ਘਰ ਬਹਿ ਜਾਂਦੀਆਂ ਸਨ। ਹੁਣ ਭਵਿੱਖ ਦੇ ਸੁਪਨੇ ਪੂਰੇ ਕਰਨ ਵਾਸਤੇ ਸਕੂਲਾਂ ਦੇ ਵਿੱਚ ਸਾਡੀਆਂ ਉਹ ਧੀਆਂ, ਨੰਨ੍ਹੀਆਂ ਬੱਚੀਆਂ ਬੱਸਾਂ ਦੇ ਰਾਹੀਂ ਪੜ੍ਹਨ ਆ ਰਹੀਆਂ ਨੇ।
ਬੱਚਿਆਂ ਨੂੰ ISRO, IIM, IIT ਵਰਗੀਆਂ ਸੰਸਥਾਵਾਂ ਦੀ ਵਿਜ਼ਿਟ ਕਰਵਾ ਕੇ ਉਹਨਾਂ ਨੂੰ ਆਪਣੇ ਸ਼ਾਨਦਾਰ ਨਤੀਜਿਆਂ ਦੇ ਸੁਨਹਿਰੀ ਸੁਪਨੇ ਸਾਕਾਰ ਕਰਨ ਵਾਸਤੇ ਉਤਸ਼ਾਹਿਤ ਕੀਤਾ ਜਾ ਰਿਹਾ ਹੈ। 11ਵੀਂ ਜਮਾਤ ਦੇ ਬੱਚਿਆਂ ਲਈ ਬਿਜ਼ਨਸ ਪ੍ਰੋਗਰਾਮ ਰਾਹੀਂ 55,000 ਵਿਦਿਆਰਥੀਆਂ ਨੂੰ 2000 ਰੁਪਏ ਦੀ ਸੀਡ ਮਨੀ ਦੇ ਕੇ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਉਣ ਦੀ ਸਮਰੱਥ ਬਣਾਉਣ ਲਈ ਉਪਰਾਲਾ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤਾ ਗਿਆ ਕਿ ਉਹ ਆਪਣੇ ਪੈਰਾਂ ਦੇ ਉੱਤੇ ਸਵੈ ਰੋਜ਼ਗਾਰ ਹੋ ਸਕਣ, ਉਹ ਕੁਝ ਖਰਚਾ ਕਰਕੇ ਉਹ ਖਰਚੇ ਤੋਂ ਕੁਝ ਪੈਸੇ ਕਮਾਉਣਾ ਸਿੱਖਣ। ਸਤਿਕਾਰਯੋਗ ਸਾਥੀਓ, 250 ਪ੍ਰਿੰਸੀਪਲਾਂ ਨੂੰ ਸਿੰਗਾਪੁਰ ਦੇ ਵਿੱਚ, 150 ਹੈੱਡਮਾਸਟਰਾਂ ਨੂੰ IIM Ahmedabad ਅਤੇ 72 ਅਧਿਆਪਕਾਂ ਨੂੰ ਸਿਖਲਾਈ ਵਾਸਤੇ ਫਿਨਲੈਂਡ ਭੇਜਿਆ ਗਿਆ ਬਾਹਰਲੇ ਦੇਸ਼ਾਂ ਦੇ ਵਿੱਚ, ਕਿ ਤੁਹਾਡੇ ਸਕੂਲ ਨੂੰ ਚਲਾਉਣ ਵਾਲੇ ਜਿਹੜੇ ਹੈੱਡ ਨੇ ਉਹ ਵਿਦੇਸ਼ਾਂ ਦੇ ਵਿੱਚੋਂ ਜਾ ਕੇ, ਚੰਗੀ ਜਿਹੜੇ ਸਕੂਲਾਂ ਦੇ ਵਿੱਚੋਂ ਜਾ ਕੇ ਇੱਕ ਚੰਗੀ ਮਾਹਰਤਾ ਹਾਸਲ ਕਰਕੇ ਤੁਹਾਡੇ ਬੱਚਿਆਂ ਨੂੰ ਇੱਕ ਚੰਗੀ ਸਿੱਖਿਆ, ਇੱਕ ਵਧੀਆ ਸਿੱਖਿਆ ਦੇ ਸਕਣ। ਸੈਂਕੜੇ ਖੇਡ ਮੈਦਾਨ ਵਿਕਸਿਤ ਕੀਤੇ ਗਏ ਤਾਂ ਕਿ ਬੱਚੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਵੱਲ ਵੀ ਅੱਗੇ ਆ ਕੇ ਆਪਣੀ ਸਿਹਤ ਨੂੰ ਸੰਭਾਲਣ ਤੇ ਆਪਦੇ ਸਰੀਰ ਨੂੰ ਸੰਭਾਲਣ, ਕਿਉਂਕਿ ਬਹੁਤ ਸਾਰੀਆਂ ਕੁਰੀਤੀਆਂ ਪਿਛਲੀਆਂ ਸਰਕਾਰਾਂ ਨੇ ਨਸ਼ਿਆਂ ਦੀਆਂ ਜੋ ਫੈਲਾਈਆਂ ਹੋਈਆਂ ਨੇ, ਉਹਨਾਂ ਤੋਂ ਬੱਚਿਆਂ ਦਾ ਧਿਆਨ ਡਾਈਵਰਟ ਕਰਨ ਵਾਸਤੇ ਖੇਡਾਂ ਵਤਨ ਪੰਜਾਬ ਦੀਆਂ ਪੂਰੇ ਪੰਜਾਬ ਭਰ ਵਿੱਚ ਕਰਾਈਆਂ ਗਈਆਂ, ਜਿਹਦੇ ਵਿੱਚ ਨੌਜਵਾਨਾਂ ਦੀ ਰੁਚੀ ਹੁਣ ਨਸ਼ੇ ਵਾਲੇ ਪਾਸੇ ਗਲਤ ਸੰਗਤਾਂ ਤੋਂ ਹਟ ਕੇ ਆਪਦੇ ਸਰੀਰ ਸੰਭਾਲਣ ਤੇ ਨਾਲ ਖੇਡਾਂ ਵਾਲੇ ਪਾਸੇ ਹੋਈ ਹੈ। 3 ਸਾਲਾਂ ਪਹਿਲਾਂ ਅਸੀਂ ਪਿੰਡ ਸ਼ਹਿਰ ਦੇ ਹਰ ਘਰ ਤੱਕ ਪਹੁੰਚ ਕੇ ਇੱਕ ਹੀ ਗੱਲ ਕਹੀ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ ਦਿਓ। ਤੁਸੀਂ ਸਾਡੇ ਤੇ ਭਰੋਸਾ ਕਰਕੇ ਮੌਕਾ ਦਿੱਤਾ, ਅਸੀਂ ਤੁਹਾਡੇ ਭਰੋਸੇ ਦਾ ਸਿਰ ਝੁਕਾ ਕੇ ਸਤਿਕਾਰ ਕੀਤਾ, ਤੁਹਾਡੀ ਸੇਵਾ ਵਿੱਚ ਹਾਜ਼ਰ ਹੋਏ ਹਾਂ। ਅੱਜ ਪੰਜਾਬ ਨਸ਼ਿਆਂ ਦੇ ਖਿਲਾਫ ਵੱਡੀ ਲੜਾਈ ਲੜ ਰਿਹਾ ਹੈ। ਪਹਿਲਾਂ ਵਾਲੀਆਂ ਸਰਕਾਰਾਂ ਨੇ ਨਸ਼ੇ ਰੋਕਣ ਦੀ ਬਜਾਏ ਖੁਦ ਨਸ਼ਾ ਵੇਚਣ ਵਾਲਿਆਂ ਦੀ ਪੁਸ਼ਤ ਪਨਾਹੀ ਕੀਤੀ ਹੈ। ਸਾਡੀ ਸਰਕਾਰ ਨੇ ਨਸ਼ੇ ਖਿਲਾਫ ਕਰੜੇ ਹੱਥ ਪਾ ਕੇ ਉਹਨਾਂ ਦੀ ਕਰੋੜਾਂ ਰੁਪਇਆਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਨੇ। ਉਹ ਜਾਇਦਾਦਾਂ ਜਿਨ੍ਹਾਂ ਨੇ ਸਾਡੇ ਧੀਆਂ ਦੀਆਂ ਲਾਸ਼ਾਂ ਤੋਂ 2 ਨੰਬਰ ਦੀ ਕਮਾਈ ਕਮਾ ਕੇ ਆਪਦੀਆਂ ਬਿਲਡਿੰਗਾਂ ਖੜੀਆਂ ਕੀਤੀਆਂ ਸੀ, ਉਹਨਾਂ ਤੇ ਹੁਣ ਪੀਲਾ ਪੰਜਾ ਬੁਲਡੋਜ਼ਰ ਚੱਲਣੇ ਤੇ ਉਹ ਢਹਿਣੀਆਂ ਸ਼ੁਰੂ ਹੋ ਗਈਆਂ ਨੇ। ਸਤਿਕਾਰਯੋਗ ਸਾਥੀਓ, ਇਹ ਸਿਰਫ ਵਿਭਾਗੀ ਕਾਰਵਾਈ ਨਹੀਂ, ਪੰਜਾਬ ਦੀ ਆਤਮਾ ਨੂੰ ਬਚਾਉਣ ਦੀ ਜੰਗ ਹੈ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਿੱਧੀ ਅਗਵਾਈ ਹੇਠ ਇਹ ਨਸ਼ੇ ਦੀ ਲੜਾਈ ਪੰਜਾਬ 'ਚ ਲੜੀ ਜਾ ਰਹੀ ਹੈ। ਸਰਕਾਰ ਨੇ ਸੂਬੇ ਦੇ ਕਾਨੂੰਨ ਵਿਵਸਥਾ ਵਿੱਚ ਸੁਧਾਰ ਕੀਤਾ ਅਤੇ ਹੁਣ ਦੇਸ਼ ਦੀ ਨਾਮੀ ਕੰਪਨੀਆਂ ਪੰਜਾਬ 'ਚ ਨਿਵੇਸ਼ ਕਰ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਪੰਜਾਬ 'ਚ ਕਾਨੂੰਨ ਰਾਜ ਵਿੱਚ ਭਰੋਸਾ ਹੈ ਔਰ ਸੁਖਾਵਾਂ ਮਾਹੌਲ ਮਿਲ ਰਿਹਾ ਹੈ। 97,000 ਕਰੋੜ ਤੋਂ ਜ਼ਿਆਦਾ ਨਿਵੇਸ਼ ਹੋ ਚੁੱਕੇ ਹੈ। ਟਾਟਾ ਸਟੀਲ ਦਾ ਦੇਸ਼ ਦਾ ਸਭ ਤੋਂ ਵੱਡਾ ਪਲਾਂਟ ਹੁਣ ਲੁਧਿਆਣਾ ਪੰਜਾਬ ਵਿੱਚ ਲੱਗ ਰਿਹਾ। ਗ੍ਰਾਸਿਮ, ਬਰੀਗੋ, ਰੋਇਲਟੀ ਵਰਗੀਆਂ ਵੱਡੀਆਂ ਕੰਪਨੀਆਂ ਹੁਣ ਪੰਜਾਬ 'ਚ ਨਿਵੇਸ਼ ਕਰਨ ਆ ਰਹੀਆਂ ਨੇ, ਜਿਹਦੇ ਨਾਲ ਰੁਜ਼ਗਾਰ ਦਾ ਬਹੁਤ ਵੱਡਾ ਮੌਕਾ ਸਾਡੇ ਧੀਆਂ ਪੁੱਤਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਿਲੇਗਾ। ਭ੍ਰਿਸ਼ਟਾਚਾਰ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਤਹਿਤ ਰਿਸ਼ਵਤਖੋਰਾਂ ਅਫਸਰਾਂ ਨੂੰ ਰੰਗੇ ਹੱਥੀਂ ਫੜਿਆ ਜਾ ਰਿਹਾ। ਸਰਕਾਰ ਨੇ ਹੜਤਾਲ ਤੇ ਜਾਣ ਵਾਲੇ ਅਫਸਰਾਂ ਦੀ ਧਮਕੀ ਨੂੰ ਦਰਕਿਨਾਰ ਕਰਦੇ ਹੋਏ ਭ੍ਰਿਸ਼ਟਾਚਾਰ ਵਿਰੋਧੀ ਨੀਤੀਆਂ ਨੂੰ ਕਾਇਮ ਰੱਖਿਆ। ਹੁਣ ਵੀ ਰਿਸ਼ਵਤ ਦਾ ਖਾਤਮਾ ਹੋਣ ਲੱਗਿਆ ਹੈ। ਤੁਸੀਂ ਦੇਖਿਆ ਹੋਣਾ ਪਿਛਲੇ ਜਿਹੇ ਜਦੋਂ ਕੋਈ ਤਹਿਸੀਲਦਾਰ, ਜਦੋਂ ਕੋਈ ਪਟਵਾਰੀ ਫੜਿਆ ਜਾਂਦਾ ਸੀ, ਉਹ ਸਾਰੇ ਇਕੱਠੇ ਹੋ ਕੇ ਹੜਤਾਲ ਤੇ ਚਲੇ ਜਾਂਦੇ ਸੀ, ਸਰਕਾਰ ਦੇ ਵਿਰੁੱਧ ਚਲੇ ਜਾਂਦੇ ਸੀ। ਪਰ ਸਰਕਾਰ ਦੇ ਸਖਤ ਆਦੇਸ਼ਾਂ ਦੇ ਨਾਲ ਜਦੋਂ ਚੱਕ ਕੇ ਉਹਨਾਂ ਦੀਆਂ ਬਦਲੀਆਂ ਕੀਤੀਆਂ ਤੇ ਉਹਨਾਂ ਤਹਿਸੀਲਦਾਰਾਂ ਦੀ ਜਗ੍ਹਾ ਤੇ ਜੂਨੀਅਰ ਨੇ ਰਜਿਸਟਰੀਆਂ ਸ਼ੁਰੂ ਕਰਤੀਆਂ ਤੇ ਹੁਣ ਉਹ ਵੀ ਕੰਨਾਂ ਨੂੰ ਹੱਥ ਲਾਈ ਬੈਠੇ ਨੇ। ਤੇ ਅਸੀਂ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵਚਨਬੱਧ ਹੈ ਤੇ ਭ੍ਰਿਸ਼ਟਾਚਾਰ ਤੇ ਕੰਟਰੋਲ ਬਣਾ ਰਹੀ ਹੈ। ਜੇਕਰ ਰੁਜ਼ਗਾਰ ਦੀ ਗੱਲ ਕਰੀਏ ਤਾਂ 56,000 ਤੋਂ ਵੱਧ ਨੌਕਰੀਆਂ ਬਿਨਾਂ ਕਿਸੇ ਰਿਸ਼ਵਤ ਤੋਂ।